ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Sky News Punjab ਤੇ ਪ੍ਰੋਗਰਾਮ ਦਾ ਨਿਊਜ਼ ਪੁਆਇੰਟ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਦੀਆਂ ਸੁਰਖੀਆਂ ਦੇ ਉੱਤੇ ਚਰਚਾ ਕੀਤੀ ਜਾਣੀ ਹੈ। ਵਿਵੇਕ ਕੁਮਾਰ ਜੀ ਵਿਚਾਰਾਂ ਦੀ ਸਾਂਝ ਪਾਉਣ ਦੇ ਲਈ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ।
ਜੀ।
ਸਵਾਲਾਂ ਵੱਲ ਨੂੰ ਚੱਲਦੇ ਹਾਂ। ਵਿਵੇਕ ਜੀ, ਸਭ ਤੋਂ ਵੱਡੀ ਗੱਲ ਇਹੀ ਹੈ ਕਿ ਸਿਆਸਤ ਨੂੰ ਲੈ ਕੇ ਨਵੀਆਂ-ਨਵੀਆਂ ਸੁਰਖੀਆਂ, ਨਵੀਆਂ-ਨਵੀਆਂ ਖਬਰਾਂ ਸਾਹਮਣੇ ਆਉਂਦੀਆਂ ਨੇ ਤੇ ਅੱਜ ਕਾਂਗਰਸ ਦੇ ਵੱਲੋਂ ਇੱਕ ਮੰਥਨ ਮੀਟਿੰਗ ਕੀਤੀ ਜਾ ਰਹੀ ਹੈ।
ਜੀ। ਹੂੰ।
ਅਸਲ ਦੇ ਵਿੱਚ ਉਸ ਮੀਟਿੰਗ ਦੇ ਮਾਇਨੇ ਕੀ ਨੇ ਤੇ ਉਸ ਤੋਂ ਬਾਅਦ ਵਿੱਚ ਕੀ ਸਿੱਟੇ ਦੇ ਤੌਰ ਤੇ, ਇਸ ਮੀਟਿੰਗ ਦੇ ਸਿੱਟੇ ਦੇ ਤੌਰ ਤੇ ਆਪਾਂ ਇਹ ਚੀਜ਼ ਨੂੰ ਆਪਾਂ ਐਕਸਪੈਕਟ ਕਰ ਸਕਦੇ ਹਾਂ ਕਿ ਕਾਂਗਰਸ ਦੀ ਜਿਹੜੀ ਸੂਚੀ ਹੈ ਉਹ ਆਉਣ ਵਾਲੇ ਕੁਝ ਹੀ ਸਮੇਂ ਦੇ ਵਿੱਚ ਜਾਰੀ ਹੋ ਸਕਦੀ ਹੈ? ਜੀ
ਇੰਦਰ, ਇਸ ਚੀਜ਼ ਦੇ ਦੋ ਤਿੰਨ ਪਹਿਲੂ ਨੇ ਕਿ ਅੱਜ ਅਚਾਨਕ ਹੀ ਪੰਜਾਬ ਕਾਂਗਰਸ ਦੇ ਵੱਡੇ ਲੀਡਰਾਂ ਦੀ ਮੀਟਿੰਗ ਸ਼ੁਰੂ ਹੋ ਗਈ, ਜਿਸ ਦੇ ਵਿੱਚ ਪੰਜਾਬ ਦੇ ਇੰਚਾਰਜ ਦਵਿੰਦਰ ਯਾਦਵ, ਰਾਜਾ ਵੜਿੰਗ, ਸੁਖਜਿੰਦਰ ਰੰਧਾਵਾ, ਪ੍ਰਗਟ ਸਿੰਘ, ਹਨਾ, ਪ੍ਰਤਾਪ ਬਾਜਵਾ, ਜਿਹੜੇ ਵੱਡੇ ਲੀਡਰ ਦਾ ਨਾਮ ਲੈ ਲਓ, ਉਹ ਲੀਡਰ ਉੱਥੇ ਮੌਜੂਦ ਸੀ।
ਜੀ ਹੂੰ ਬਿਲਕੁਲ ਜੀ। ਹੂੰ
ਠੀਕ ਹੈ, ਤੇ ਇਹ ਮੀਟਿੰਗ ਉਸ ਸਮੇਂ ਹੋਈ ਜਿਸ ਸਮੇਂ ਕੁਝ ਘੰਟੇ ਪਹਿਲਾਂ ਹੀ ਸੁਨੀਲ ਜਾਖੜ ਹੋਰਾਂ ਦੇ ਵੱਲੋਂ ਬਿਆਨ ਦਿੱਤਾ ਗਿਆ ਕਿ ਅਸੀਂ ਗੱਠਜੋੜ ਜਿਹੜਾ ਉਹ ਨਹੀਂ ਕਰ ਰਹੇ।
ਹਾਂਜੀ, ਬਿਆਨ ਦਿੱਤਾ।
ਕਿਹੜੇ ਕਾਰਨਾਂ ਤੋਂ ਗੱਠਜੋੜ ਨਿਕ ਟੁੱਟਿਆ, ਕਿਹੜੇ ਕਾਰਨਾਂ ਕਰਕੇ ਗੱਠਜੋੜ ਨਹੀਂ ਬਣ ਪਾਇਆ, ਗੱਠਜੋੜ ਹਜੇ ਨਹੀਂ ਹੋਇਆ ਕਿ ਵੋਟਾਂ ਤੋਂ ਬਾਅਦ ਹੋ ਜਾਏਗਾ, ਇਹ ਹਜੇ ਚਰਚਾਵਾਂ ਦਾ ਵਿਸ਼ਾ ਹੈ।
ਠੀਕ ਹੈ। ਹੂੰ ਹਾਂ ਹਾਂ ਬਿਲਕੁਲ ਜੀ। ਜੀ।
ਠੀਕ ਹੈ, ਤੇ ਉਹ ਵੀ ਆਪਾਂ ਸਥਿਤੀ ਸਪਸ਼ਟ ਕਰ ਦਿੱਤੀ ਆਪਣੇ ਦਰਸ਼ਕਾਂ ਨੂੰ ਚੈਨਲ ਦੇ ਉੱਤੇ ਕਿ ਗੱਠਜੋੜ ਕਿਹੜੀਆਂ ਕੁੰਡੀਆਂ ਦੇ ਵਿੱਚ ਫਸ ਕੇ ਰਹਿ ਗਿਆ ਕਿ ਪੂਰਾ ਨਹੀਂ ਹੋ ਸਕਿਆ।
ਹੂੰ ਜੀ।
ਤੇ ਜਦੋਂ ਮੈਂ ਪਹਿਲਾਂ ਵੀ ਇੱਕ ਪ੍ਰੋਗਰਾਮ ਦੇ ਵਿੱਚ ਕਿਹਾ ਸੀਗਾ ਕਿ ਹਜੇ ਕਾਂਗਰਸ ਸੂਚੀ ਆਪਣੀ ਜਾਰੀ ਨਹੀਂ ਕਰੇਗੀ, ਨਾ ਕਾਂਗਰਸ ਜਾਰੀ ਕਰੇਗੀ, ਨਾ ਅਕਾਲੀ ਦਲ ਜਾਰੀ ਕਰੇਗੀ, ਨਾ ਬੀਜੇਪੀ ਜਾਰੀ ਕਰੇਗੀ, ਨਾ ਪੰਜਾਬ 'ਚ ਬਸਪਾ ਜਾਰੀ ਕਰੇਗੀ, ਕਿਉਂਕਿ ਉਹਦੇ ਕਾਰਨ ਸੀ ਬਸਪਾ ਤੇ ਕਾਂਗਰਸ ਤੇ ਆਮ ਆਦਮੀ ਪਾਰਟੀ ਇਹ ਦੇਖ ਰਹੇ ਸੀ ਕਿ ਇਹ ਗੱਠਜੋੜ ਹੁੰਦਾ ਹੈ ਅਕਾਲੀ ਤੇ ਭਾਜਪਾ ਦਾ ਕਿ ਨਹੀਂ ਹੁੰਦਾ।
ਹੂੰ ਬਿਲਕੁਲ ਜੀ। ਹੂੰ ਜੀ ਜੀ ਭਾਜਪਾ ਦਾ ਇਹ ਨਹੀਂ, ਹਾਂ
ਜੇਕਰ ਅਕਾਲੀ ਤੇ ਭਾਜਪਾ ਦਾ ਗੱਠਜੋੜ ਹੋ ਜਾਂਦਾ ਹੈ ਤਾਂ ਪੰਜਾਬ ਦੇ ਵਿੱਚ ਨੜਿਨਵੇਂ ਪੁਆਇੰਟ ਨੌਂ ਨੌਂ ਪਰਸੈਂਟ ਚਾਂਸ ਸੀਗੇ ਕਿ ਇੰਡੀਆ ਗੱਠਜੋੜ ਪੰਜਾਬ 'ਚ ਵੀ ਹੁੰਦਾ, ਜਿੱਦਾਂ ਚੰਡੀਗੜ੍ਹ ਦੇ ਵਿੱਚ ਹੋਇਆ।
ਜੀ ਜੀ।
ਸੋ ਅਕਾਲੀ ਦਲ ਨੇ ਜਿਹਦੀ ਭਾਜਪਾ ਨੇ ਜਿਹਦੀ ਸਥਿਤੀ ਸਪਸ਼ਟ ਕੀਤੀ ਕਿ ਅਸੀਂ ਗੱਠਜੋੜ ਨਹੀਂ ਕਰ ਰਹੇ, ਸੋ ਕਾਂਗਰਸ ਵਾਲਿਆਂ ਨੂੰ ਕਾਹਲ ਸੀ।
ਹੂੰ ਬਿਲਕੁਲ।
ਕਾਹਲ ਇਸ ਗੱਲ ਦੀ ਸੀ ਕਿ ਜਿਹੜੇ ਸਾਡੇ ਕੋਲ ਦੋ ਚਾਰ ਬਚੇ ਨੇ, ਕਿਤੇ ਇਹ ਵੀ ਕੱਲ ਤਿਤਲੀਆਂ ਨਾ ਬਣ ਜਾਣ।
ਹਾਂਜੀ, ਤੇ ਹਾਂ, ਤਿਤਲੀਆਂ ਨਾ ਬਣ ਜਾਣ, ਠੀਕ ਹੈ।
ਕਿਉਂਕਿ ਤੁਸੀਂ ਇਹ ਦੇਖੋ ਕਿ ਇੱਕ ਵੱਡਾ ਦਾਅ ਰਾਜਕੁਮਾਰ ਚੱਬੇਵਾਲ ਦੇ ਉੱਤੇ ਖੇਡਣ ਜਾ ਰਹੀ ਸੀ ਕਾਂਗਰਸ, ਕਿ ਪਿਛਲੇ ਸਾਲ ਪਿਛਲੀ ਵਾਰ ਤਾਂ ਤੁਹਾਨੂੰ ਯਾਦ ਹੋਵੇ ਬਹੁਤ ਹਨਾ ਨੇੜੇ ਦੀ ਟੱਕਰ ਦਿੱਤੀ ਸੀ ਸੋਮ ਪ੍ਰਕਾਸ਼ ਹੋਰਾਂ ਨੂੰ।
ਹਾਂਜੀ ਜੀ। ਹੂੰ ਬਿਲਕੁਲ, ਡੈਫੀਨੇਟਲੀ। ਹੂੰ
ਸੋ ਇਸ ਵਾਰ ਮੁੱਖ ਚਿਹਰੇ ਹੀ ਉਹੀ ਸੀਗੇ, ਕਿਉਂਕਿ ਦਲਿਤ ਸਮਾਜ ਤੋਂ ਨੇ ਰਿਜ਼ਰਵ ਸੀਟ ਹੈ।
ਹਾਂ ਜੀ।
ਤੇ ਹੁਣ ਫਿਰ ਉਧਰੋਂ ਗੱਲ ਚੱਲ ਰਹੀ ਹੈ ਕਿ ਚਰਨਜੀਤ ਚੰਨੀ ਹੋਰਾਂ ਦੀ ਹੁਣ ਉਧਰ ਨੂੰ ਵੀ ਡਿਊਟੀ ਲਾਣਗੇ। ਹੁਣ ਚੰਨੀ ਸਾਹਿਬ ਨੂੰ ਇਹ ਨਹੀਂ ਸਮਝ ਆ ਰਿਹਾ ਮੈਂ ਬੈਗ ਪੈਕ ਕਰਾਂ ਚਮਕੌਰ ਫਤਿਹਗੜ੍ਹ ਸਾਹਿਬ ਲਈ, ਜਲੰਧਰ ਲਈ ਜਾਂ ਫਿਰ ਇੱਧਰਲੇ ਪਾਸੇ ਲਈ ਹੁਸ਼ਿਆਰਪੁਰ ਲਈ।
ਹਾਂ ਬਿਲਕੁਲ। ਹਾਂਜੀ, ਜਾਂ ਹੁਸ਼ਿਆਰਪੁਰ ਲਈ, ਠੀਕ ਹੈ ਜੀ।
ਉਹ ਕਹਿੰਦੇ ਬੰਦਾ ਮੈਂ ਇੱਕ ਜਿਹਦੇ ਨਾਮ ਦੇ ਪਿੱਛੇ ਐਸਸੀ ਕੋਟਾ ਵੱਜਦਾ ਤੇ ਸੀਟਾਂ ਤਿੰਨ ਤਿੰਨ ਨੇ, ਹੁਣ ਮੈਂ ਜਾਵਾਂ ਕਿਹੜੇ ਪਾਸੇ?
ਹੂੰ ਬਿਲਕੁਲ। ਹਾਂ ਹਾਂ ਠੀਕ ਹੈ ਜੀ।
ਸੋ ਹੁਣ ਕਾਂਗਰਸ ਨੂੰ ਇਸ ਗੱਲ ਦਾ ਵੀ ਡਰ ਸੀਗਾ ਕਿ ਜਿਹੜੇ ਸਾਡੇ ਕੋਲ ਬਚੇ ਨੇ ਕਿਤੇ ਇਹ ਵੀ ਨਾ ਹਾਂ ਤਿਤਲੀਆਂ ਬਣ ਜਾਣ, ਤੋਂ ਇਸ ਕਰਕੇ ਤੇ ਹੁਣ ਜਲਦੀ ਜਲਦੀ ਮੰਥਨ ਮੀਟਿੰਗ ਕਰ ਲਈਏ, ਕਿਉਂਕਿ ਬਹੁਤ ਸਾਰੀਆਂ ਗੱਲਾਂ ਇਹ ਵੀ ਚੱਲ ਰਹੀਆਂ ਵਿੱਚ ਕਿ ਇਸ ਵਾਰੀ ਨਵੇਂ ਚਿਹਰੇ ਜਿਹੜਾ ਨੇ ਉਹ ਉਤਾਰੇ ਜਾਣਗੇ ਚੋਣ ਮੈਦਾਨ ਦੇ ਵਿੱਚ।
ਹੂੰ
ਇਹ ਨਹੀਂ ਕਿ ਪੁਰਾਣਿਆਂ ਨੂੰ ਨਕਾਰਾ ਕਰ ਦਿੱਤਾ ਜਾਵੇਗਾ, ਸਾਈਡਲਾਈਨ ਕਰ ਦਿੱਤਾ ਜਾਵੇਗਾ।
ਬਿਲਕੁਲ। ਹੂੰ
ਮਤਲਬ ਇਸ ਵੇਲੇ ਕਾਂਗਰਸ ਜਿਸ ਸਿਚੁਏਸ਼ਨ ਦੇ ਵਿੱਚ ਹੈ ਕਿ ਅੱਪਰ ਜਿਹੜੀ ਲੀਡਰਸ਼ਿਪ ਹੈ ਤੇ ਪੰਜਾਬ ਦੀ ਮੇਨ ਸਟ੍ਰੀਮ ਲੀਡਰਸ਼ਿਪ ਜਿਹੜੀ ਹੈ, ਰਾਜਾ ਵੜਿੰਗ, ਪ੍ਰਤਾਪ ਬਾਜਵਾ, ਪ੍ਰਗਟ ਸਿੰਘ ਹੋਰੀ, ਇਹਨਾਂ ਦਾ ਤੇ ਲੋਕਾਂ ਦੀ ਰਾਏ ਕੀ ਹੈ?
ਜੀ ਵੱਡੀ ਲੀਡਰਸ਼ਿਪ। ਹੂੰ ਜੀ, ਹਾਂ ਬਿਲਕੁਲ।
ਆਪਾਂ ਪਹਿਲਾਂ ਵੀ ਜ਼ਿਕਰ ਕੀਤਾ ਸੀਗਾ ਕਿ ਬਹੁਤ ਸਾਰੇ ਲੀਡਰ ਜਿਹੜਾ ਨੇ ਉਹ ਪਾਰਟੀ ਦੀ ਪਹਿਲੀ ਪਸੰਦ ਨਹੀਂ ਬਣ ਪਾ ਰਹੇ, ਲੋਕਾਂ ਦੀ ਨਹੀਂ ਪਾਰਟੀ ਦੀ।
ਨਹੀਂ ਬਣ ਪਾ ਰਹੇ ਪਾਰਟੀ ਦੀ।
ਜਿਸ ਦੇ ਵਿੱਚ ਨਾਮ ਸੀਗਾ ਕਿ ਸਭ ਤੋਂ ਪਹਿਲਾਂ ਮੁਹੰਮਦ ਸਦੀਕ।
ਹਾਂਜੀ ਬਿਲਕੁਲ।
ਹੋ ਸਕਦਾ ਕਿ ਇਸ ਵਾਰੀ ਮੁਹੰਮਦ ਸਦੀਕ ਉੱਥੋਂ ਲੜਨ ਹੀ ਨਾ, ਕਿਉਂਕਿ ਉਹਦਾ ਵੀ ਇੱਕ ਕਾਰਨ ਇਹ ਵੀ ਨਿਕਲਿਆ ਸੀਗਾ ਕਿ ਮੁਹੰਮਦ ਸਦੀਕ ਹੋਰੀ ਕਿਤੇ ਨਾ ਕਿਤੇ ਜਿਹੜੇ ਫਰੀਦਕੋਟ ਤੋਂ ਉਮੀਦਵਾਰ ਨੇ ਹੁਣ ਆਮ ਆਦਮੀ ਪਾਰਟੀ ਦੇ ਕਰਮਜੀਤ ਅਨਮੋਲ, ਤੇ ਮੁੱਖ ਮੰਤਰੀ ਭਗਵੰਤ ਮਾਨ ਦੇ ਉਸਤਾਦ ਰਹੇ ਨੇ ਕਲਾਕਾਰੀ ਫੀਲਡ ਦੇ ਵਿੱਚ, ਕਿਉਂਕਿ ਸ਼ੁਰੂਆਤ ਦੋਵਾਂ ਨੇ ਮੁਹੰਮਦ ਸਦੀਕ ਦੇ ਨਾਲ ਕੀਤੀ ਸੀਗੀ।
ਹੂੰ ਜੀ। ਕਰਮ ਕਰਮਜੀਤ ਅਨਮੋਲ। ਹੂੰ ਬਿਲਕੁਲ ਜੀ।
ਤੇ ਕਰਮਜੀਤ ਅਨਮੋਲ ਨੇ ਆਖੀ ਵੀ ਗੱਲ ਸੀ ਕਿ ਚਾਹੇ ਮੈਨੂੰ ਸੰਗਰੂਰ ਤੋਂ ਲੜਾ ਦਿਓ, ਚਾਹੇ ਬਠਿੰਡੇ ਤੋਂ ਲੜਾ ਦਿਓ, ਜਦੋਂ ਮਰਜ਼ੀ ਅਗੇਂਸਟ ਲੜਾ ਦਿਓ, ਪਰ ਮੈਂ ਮੁਹੰਮਦ ਸਦੀਕ ਹੋਰਾਂ ਦੇ ਅਗੇਂਸਟ ਨਹੀਂ ਲੜੂੰਗਾ, ਕਿਉਂਕਿ ਉਸਤਾਦ ਨੇ।
ਹਾਂਜੀ ਬਿਲਕੁਲ। ਹੂੰ ਹੂੰ ਜੀ।
ਤੇ ਜਦੋਂ ਉਹਨਾਂ ਨੂੰ ਫਰੀਦਕੋਟ ਤੋਂ ਟਿਕਟ ਮਿਲੀ, ਮੈਂ ਉਸੇ ਦਿਨ ਕਹਿਤਾ ਸੀਗਾ ਕਿ ਕਿਤੇ ਨਾ ਕਿਤੇ ਹੁਣ ਇੰਟਿਊਸ਼ਨ ਇੱਧਰਲੇ ਪਾਸੇ ਜਾ ਰਹੀ ਹੈ ਕਿ ਮੁਹੰਮਦ ਸਦੀਕ ਟਿਕਟ ਤੋਂ ਨਾ ਲੜਨ।
ਹੂੰ ਬਿਲਕੁਲ। ਹੂੰ
ਤੇ ਉਸ ਤੋਂ ਇਲਾਵਾ ਮੁਹੰਮਦ ਸਦੀਕ ਹੋਰੀ ਇਸ ਵੇਲੇ ਸਿਹਤ ਦਾ ਹਵਾਲਾ ਵੀ ਦੇ ਰਹੇ ਨੇ, ਕਿਉਂਕਿ ਸਿਹਤ ਵੀ ਉਹਨਾਂ ਦੀ ਉਨੀ ਏਜ ਵੀ ਬਹੁਤ ਹੋ ਗਈ ਤੇ ਸਿਹਤ ਵੀ ਉਸ ਤਰੀਕੇ ਦਾ ਸਾਥ ਜਿਹੜਾ ਉਹ ਨਹੀਂ ਦੇ ਰਹੀ।
ਬਿਲਕੁਲ। ਹਾਂਜੀ ਬਿਲਕੁਲ। ਏਜ ਵੀ ਬਹੁਤ ਹੋ ਚੁੱਕੀ ਹੈ ਉਹਨਾਂ ਦੀ ਡੈਫੀਨੇਟਲੀ। ਹਾਂ ਜੀ।
ਸੋ ਉਧਰੋਂ ਤਾਂ ਕਨਫਰਮ ਹੋ ਗਿਆ। ਸੋ ਉਧਰੋਂ ਡੈਨੀ ਉਹਨਾਂ ਦਾ ਨਾਮ ਚਰਚਾ ਦੇ ਵਿੱਚ ਹੈ ਕਿ ਉਹ ਚੋਣ ਮੈਦਾਨ ਦੇ ਵਿੱਚ ਉਤਾਰੇ ਜਾ ਸਕਦੇ ਨੇ।
ਹੂੰ
ਇਸ ਤੋਂ ਇਲਾਵਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਜਿਹੜੇ ਮੌਜੂਦਾ ਸਾਂਸਦ ਨੇ ਡਾਕਟਰ ਅਮਰ ਸਿੰਘ, ਇਹ ਵੀ ਪਾਰਟੀ ਦੀ ਚੋਇਸ ਨਹੀਂ ਬਣ ਰਹੇ।
ਬਿਲਕੁਲ ਜੀ। ਅੱਛਾ ਜੀ।
ਗੁਰਜੀਤ ਔਜਲਾ ਹੋਰੀ, ਉਹ ਵੀ ਨਹੀਂ ਪਾਰਟੀ ਦੀ ਚੋਇਸ ਬਣ ਰਹੇ।
ਉਹ ਵੀ ਨਹੀਂ ਬਣ ਰਹੇ।
ਉਲਟਾ ਤੁਹਾਨੂੰ ਯਾਦ ਹੋਏਗਾ ਕਿ ਹਰੀ ਦਵਿੰਦਰ ਯਾਦਵ ਹੋਰੀ ਗਏ ਸੀ ਉੱਥੇ ਪ੍ਰੋਗਰਾਮ ਕਰਨ, ਸੋ ਉਧਰੋਂ ਰਾਜਾ ਵੜਿੰਗ ਹੁਣੀ ਤੇ ਪ੍ਰਤਾਪ ਬਾਜਵਾ ਹੋਰੀ ਹਜੇ ਘਰੋਂ ਤੁਰੇ ਵੀ ਨਹੀਂ ਸੀ ਕਿ ਉਧਰ ਖਲਾਰਾ ਪੈ ਗਿਆ ਸੀ ਰੈਲੀ ਦੇ ਵਿੱਚ।
ਹੂੰ ਹਾਂਜੀ
ਉਹ ਕਹਿੰਦੇ ਜੀ ਓਪੀ ਸੋਨੀ ਨੂੰ ਆਪਾਂ ਐਮਪੀ ਬਣਾਵਾਂਗੇ।
ਬਿਲਕੁਲ ਜੀ। ਹੂੰ
ਗੁਰਜੀਤ ਔਜਲੇ ਵਾਲੇ ਭੜਕ ਗਏ ਤੇ ਉਹਨਾਂ ਨੇ ਕੁਰਸੀਆਂ ਕਰਸੀਆਂ ਚੰਗੀਆਂ ਚਲਾਈਆਂ ਸੀਗੀਆਂ।
ਜੀ।
ਸੋ ਕਹਿੰਦੇ ਕਿ ਉਧਰੋਂ ਵੀ ਸੀਟ ਦਾ ਹਨਾ ਹੇਰ ਫੇਰ ਹੋ ਸਕਦਾ। ਸੋ ਇੱਧਰਲੇ ਪਾਸਿਓਂ ਜਿਹੜੇ ਪਹਿਲਾਂ ਕਾਂਗਰਸ ਦੇ ਉਮੀਦਵਾਰ ਸੀਗੇ ਚੌਧਰੀ ਪਰਿਵਾਰ, ਸੋ ਕਹਿੰਦੇ ਇਸ ਵਾਰੀ ਪਰਿਵਾਰ ਵਾਲੀ ਗੇਮ ਨਹੀਂ ਖੇਡਣੀ, ਇਸ ਵਾਰੀ ਕਿਸੇ ਹੋਰ ਨੂੰ ਉਤਾਰਾਂਗੇ।
ਹੂੰ ਬਿਲਕੁਲ ਜੀ।
ਸੋ ਉਧਰੋਂ ਪ੍ਰਗਟ ਸਿੰਘ ਹੋਰਾਂ ਦਾ ਨਾਮ ਵੀ ਚਰਚਾ ਦੇ ਵਿੱਚ ਹੈ ਕਿ ਇਹਨਾਂ ਨੂੰ ਵੀ ਉਤਾਰ ਸਕਦੇ ਆ।
ਹੂੰ ਠੀਕ ਹੈ ਜੀ।
ਸੰਗਰੂਰ ਤੋਂ ਗੱਲ ਕਰ ਲਈਏ ਤਾਂ ਦਲਵੀਰ ਗੋਲਡੀ ਹੋਰਾਂ ਨੇ ਤਗੜਾ ਮੁਕਾਬਲਾ ਦਿੱਤਾ ਸੀਗਾ, ਤੇ ਇਸ ਵਾਰੀ ਕਹਿੰਦੇ ਗੋਲਡੀ ਉਹਨਾਂ ਨੂੰ ਛੱਡ ਕੇ ਅਸੀਂ ਖਹਿਰਾ ਜੀ ਨੂੰ ਉੱਧਰ ਭੇਜਾਂਗੇ।
ਹੂੰ ਬਿਲਕੁਲ।
ਕੋਈ ਗੜ੍ਹ ਹੈ ਤੇ ਜਿਸ ਹਿਸਾਬ ਨਾਲ ਪਿਛਲੀ ਵਾਰ ਸੀਟ ਕੱਢੀ ਗਈ, ਇੱਕ ਖਾਲਸੀ ਇੱਕ ਖਾਲਿਸਤਾਨ ਵਾਲਾ ਮੁੱਦਾ ਕੱਢਦੀ ਹੈ ਜੇ ਸਿਮਰਨਜੀਤ ਸਿੰਘ ਮਾਨ ਤੋਂ, ਤਾਂ ਬਾਕੀ ਉਹੀ ਮੁੱਦੇ ਨੇ ਬੰਦੀ ਸਿੰਘਾਂ ਵਾਲੇ ਧਾਰਮਿਕ ਮੁੱਦੇ, ਉਹ ਖਹਿਰਾ ਵੀ ਚੱਕਦੇ ਨੇ।
ਹੂੰ ਸੰਗਰੂਰ ਦੇ ਵਿੱਚ ਬਿਲਕੁਲ। ਹੂੰ ਉਹ ਹਾਂ। ਹੂੰ
ਸੋ ਖਹਿਰੇ ਦਾ ਇੱਕ ਆਪਣਾ ਫੈਨ ਫੋਲੋਇੰਗ ਵੀ, ਇੱਕ ਆਪਣਾ ਰੁਤਬਾ ਵੀ, ਆਧਾਰ ਵੀ ਬਣਿਆ ਹੋਇਆ।
ਹਾਂ ਬਿਲਕੁਲ। ਆਧਾਰ ਬਣਿਆ ਹੋਇਆ ਉਹਨਾਂ ਦਾ। ਹੂੰ ਬਿਲਕੁਲ।
ਸੋ ਵਧੀਆ ਦਾਅ ਹੈ ਗੁਰਮੀਤ ਸਿੰਘ ਮੀਤ ਹੇਅਰ ਦੇ ਅਗੇਂਸਟ ਤੇ ਉਹਨਾਂ ਦੇ ਗੜ੍ਹ ਦੇ ਵਿੱਚ ਜਾ ਕੇ ਖੋਰਾ ਪਾਉਣ ਦੀ।
ਹੂੰ ਜੀ।
ਸੋ ਇਸ ਕਰਕੇ ਹੁਣ ਕਾਂਗਰਸ ਨੂੰ ਥੋੜ੍ਹਾ ਜਿਹਾ ਜ਼ਿਆਦਾ ਕਾਹਲ ਪਈ ਹੋਈ ਹੈ ਕਿ ਜਿਹੜੀਆਂ ਸਾਡੇ ਕੋਲ ਬਚੀਆਂ ਸੀਟਾਂ ਨੇ ਕਿਤੇ ਇਹ ਵੀ ਤਿਤਲੀਆਂ ਨਾ ਬਣ ਜਾਣ, ਫਿਰ ਸਾਨੂੰ ਪੈਰਾਸ਼ੂਟ ਐਂਟਰੀਆਂ ਕਰਵਾਉਣੀਆਂ ਪੈਣ।
ਹੂੰ ਹੂੰ ਠੀਕ ਹੈ। ਹਾਂ
ਤੇ ਉੱਦਾਂ ਵੀ ਬਹੁਤ ਵਕਫਾ ਹੋ ਗਿਆ।
ਹੂੰ
ਤੁਹਾਨੂੰ ਪਿਛਲੀ ਵਾਰ ਵੀ ਯਾਦ ਹੋਏਗਾ ਕਿ ਜਦੋਂ ਨਾਮਜ਼ਦਗੀਆਂ ਭਰਨ ਦੇ ਵਿੱਚ ਇੱਕ ਦੋ ਦਿਨ ਦਾ ਸਮਾਂ ਬਚਿਆ ਸੀ, ਇੱਕ ਦਿਨ ਬਾਅਦ ਨਾਮਜ਼ਦਗੀਆਂ ਭਰਨੀਆਂ ਸੀਗੀਆਂ, ਆਖਰੀ ਤਰੀਕ ਸੀ, ਉਸ ਤੋਂ ਇੱਕ ਦਿਨ ਪਹਿਲਾਂ ਕੁਝ ਬੰਦਿਆਂ ਦੀ ਲਿਸਟ ਜਾਰੀ ਕੀਤੀ ਗਈ, ਜਿਸ ਦੇ ਵਿੱਚ ਸਮਿਤ ਸਿੰਘ ਸੀਗੇ, ਨਵਾਂ ਸ਼ਹਿਰ ਦੀ ਸੀਟ ਸੀਗੀ, ਸੋ ਉਹਨਾਂ ਵਿਚਾਰਿਆਂ ਨੂੰ ਨਾਮਜ਼ਦਗੀ ਭਰਨ ਤੋਂ ਬਾਅਦ ਪ੍ਰਚਾਰ ਕਰਨ ਦਾ ਵੀ ਨਹੀਂ ਸਮਾਂ ਮਿਲਿਆ ਸੀਗਾ।
ਜੀ। ਜੀ,
ਸੋ ਇਸ ਵਾਰੀ ਕਾਂਗਰਸ ਇਹ ਗਲਤੀ ਨਹੀਂ ਕਰੇਗੀ।
ਬਿਲਕੁਲ ਨਹੀਂ।
ਤੇ ਇਸ ਵਾਰੀ ਇੱਕ ਹੋਰ ਵੀ ਤੁਸੀਂ ਇਹ ਦੇਖੋ ਕਿ ਅਕਾਲੀ, ਜੇ ਆਪਾਂ ਸੋਚਦੇ ਹਾਂ ਕਿ ਅੱਠ ਹੀ ਬੰਦਿਆਂ ਦਾ ਨਾਮ ਜਿਹੜਾ ਆ ਉਹ ਆਮ ਆਦਮੀ ਪਾਰਟੀ ਦੇ ਪਾਈ, ਕਿ ਆਮ ਆਦਮੀ ਪਾਰਟੀ ਕੋਲ ਤੇਰਾਂ ਨਾਮ ਨਹੀਂ ਸੀਗੇ, ਨਾਮ ਤੇਰਾਂ ਛੱਡੋ ਨਾ ਕੋ ਪੰਦਰਾਂ ਨੇ,
ਹੂੰ, ਬਿਲਕੁਲ ਜੀ। ਹੂੰ, ਪੰਦਰਾਂ ਨੇ, ਅੱਛਾ ਜੀ, ਵੱਧ ਵੀ ਨੇ ਉਹਨਾਂ ਕੋਲੇ।
ਵੱਧ ਵੀ ਨੇ, ਕਿਉਂਕਿ ਉਹਨਾਂ ਨੇ ਕਿਹੜਾ ਬਾਹਰੋਂ ਲੈ ਕੇ ਆਣਾ ਕੋਈ, ਜਾਂ ਕੋਈ ਨਵਾਂ ਬੰਦਾ ਚਿਹਰਾ ਖੜਾ ਕਰਨਾ, ਜਾਂ ਤਾਂ ਕਾਂਗਰਸੀ ਪਟਣਾ ਜਾਂ ਅਕਾਲੀ ਪਟਣਾ, ਜਾਂ ਫਿਰ ਮੰਤਰੀਆਂ ਤੇ ਦਾ ਖੇਡਣਾ, ਜਾਂ ਫਿਰ ਵਿਧਾਇਕਾਂ ਤੇ ਦਾ ਖੇਡਣਾ।
ਹਾਂ, ਠੀਕ ਹੈ ਗੱਲ। ਹੂੰ ਹੂੰ ਬਿਲਕੁਲ ਜੀ। ਹੂੰ
ਸੋ ਉਧਰਲੇ ਹਲਕਿਆਂ 'ਚੋਂ ਉਹਨਾਂ ਕੋਲ ਵਿਧਾਇਕ ਵੀ ਨੇ, ਇਹ ਨਹੀਂ ਹੈ ਕਿ ਵਿਧਾਇਕ ਨਹੀਂ ਹੈ।
ਜੀ, ਬਿਲਕੁਲ।
ਜੇ ਇੱਧਰਲੇ ਪਾਸੇ ਬਠਿੰਡਾ ਤੋਂ ਗੁਰਮੀਤ ਖੁੱਡੀਆਂ ਉਹਨਾਂ ਨੂੰ ਖੜਾ ਕਰ ਸਕਦੇ ਨੇ ਕਿ ਜਿਨ੍ਹਾਂ ਨੇ ਪ੍ਰਕਾਸ਼ ਸਿੰਘ ਬਾਦਲ ਨੂੰ ਹਰਾਇਆ, ਤਾਂ ਫਿਰ ਫਿਰੋਜ਼ਪੁਰ ਤੋਂ ਜਲਾਲਾਬਾਦ ਵਾਲੇ ਗੋਲਡੀ ਕੰਬੋਜ ਨੂੰ ਵੀ ਖੜਾ ਕਰ ਸਕਦੇ, ਕਿਉਂਕਿ ਉਹਨੇ ਸੁਖਬੀਰ ਬਾਦਲ ਨੂੰ ਹਰਾਇਆ, ਇੱਕ ਨੇ ਪਿਓ ਨੂੰ ਹਰਾਇਆ ਤੇ ਇੱਕ ਨੇ ਪੁੱਤ ਨੂੰ ਹਰਾਇਆ।
ਹੂੰ ਜੀ, ਗੋਲਡ ਕਮ ਜੀ, ਬਿਲਕੁਲ ਇਹਦੇ, ਹਾਂ, ਠੀਕ ਹੈ ਜੀ।
ਸੋ ਉਧਰਲੇ ਬੰਨੇ ਉਹਨਾਂ ਨੂੰ ਵੀ ਖੜਾ ਕਰ ਸਕਦੇ ਨੇ। ਸੋ ਇਹ ਨਹੀਂ ਸੀ ਕਿ ਆਮ ਆਦਮੀ ਪਾਰਟੀ ਕੋਲ ਨਾਮ ਨਹੀਂ ਸੀ, ਸਭ ਕੁਝ ਸੀਗੇ, ਉੱਪਰ ਉਮੀਦਵਾਰਾਂ ਤੋਂ ਵੱਧ ਵੀ ਨਾਮ ਸੀਗੇ।
ਹੂੰ ਜੀ,
ਸੋ ਜਿਹੜਾ ਨਹੀਂ ਐਲਾਨ ਕਰ ਸਕੇ, ਮੈਂ ਪਹਿਲਾਂ ਵੀ ਕਿਹਾ ਸੀਗਾ ਕਿ ਗੱਠਜੋੜ ਦੀ ਵੇਟ ਹੋ ਰਹੀ ਹੈ ਕਿ ਕਿਤੇ ਅਕਾਲੀਆਂ ਦਾ ਤੇ ਉਧਰੋਂ ਭਾਜਪਾ ਦਾ ਗੱਠਜੋੜ ਹੋ ਗਿਆ ਤੇ ਸਾਨੂੰ ਫਿਰ ਜਿਹੜੀਆਂ ਬਾਕੀ ਸੀਟਾਂ ਰਹਿਣੀਆਂ ਨੇ ਤਾਂ ਫਿਰ ਕਾਂਗਰਸ ਵਾਲਿਆਂ ਨੇ ਅੜੀਕਾ ਪਾ ਦੇਣਾ ਕਿ ਭਾਈ ਬਰਾਬਰ ਦੀਆਂ ਲਵਾਂਗੇ, ਤੇ ਕਹਿੰਦੇ ਇਸ ਕਰਕੇ ਪਹਿਲਾਂ ਅੱਠ ਐਲਾਨ ਦੋ, ਉਸ ਤੋਂ ਬਾਅਦ ਕਹਿ ਦਾਂਗੇ ਕਿ ਭਾਈ ਅਸੀਂ ਤਾਂ ਅੱਠ ਐਲਾਨ ਹੀ ਚੁੱਕੇ ਹਾਂ, ਹੁਣ ਬਾਕੀ ਜਿਹੜੀਆਂ ਸੀਟਾਂ ਬਚੀਆਂ ਉਹ ਤੁਸੀਂ ਐਲਾਨ ਦਿਓ, ਜਿਹੜੀਆਂ ਪੰਜ ਸੀਟਾਂ ਬਚੀਆਂ, ਕਿਉਂਕਿ ਸਾਡੀ ਤਾਂ ਸਰਕਾਰ ਹੈ, ਸਾਡੇ ਫਿਰ ਵੱਧ ਬਣਦੀਆਂ ਨੇ।
ਹਾਂਜੀ, ਬਿਲਕੁਲ। ਹੂੰ ਜੀ ਜੀ, ਬਿਲਕੁਲ। ਹਾਂ, ਠੀਕ ਹੈ। ਹਾਂ, ਪੰਜ, ਬਿਲਕੁਲ
ਦਿੱਲੀ ਦੇ ਵਿੱਚ ਵੀ ਤਾਂ ਚਾਰ ਲੈ ਗਏ ਨਾ ਇਹ, ਹਰਿਆਣੇ ਦੇ ਵਿੱਚ ਫਿਰ ਇੱਕੋ ਹੀ ਮਿਲੀ ਹੈ, ਤੇ ਇਫੈਕਟ ਪਿਆ ਕਿ ਜਿੱਥੇ ਜਿੱਥੇ ਨਹੀਂ ਦੋਨਾਂ ਦੀ ਸਰਕਾਰ ਉੱਥੋਂ ਜਾਂ ਤਾਂ ਇੱਕ ਦੋ ਮਿਲੀਆਂ, ਜਿੱਥੇ ਇਹਨਾਂ ਦੀ ਸਰਕਾਰ ਉੱਥੇ ਵੱਧ ਲੈ ਗਏ।
ਜੀ, ਇੱਕੋ ਮਿਲੀ ਇਹਨਾਂ ਨੂੰ। ਹੂੰ ਜੀ
ਸੋ ਇਹੀ ਗੇਮ ਪੰਜਾਬ 'ਚ ਪੈਣੀ ਸੀਗੀ, ਪਰ ਅੱਜ ਜਿਹੜਾ ਉਹ ਗੇਮ ਦਾ ਇੱਕ ਪਹਿਲੂ ਸੀਗਾ ਉਹ ਟੁੱਟ ਗਿਆ।
ਜੀ ਹੂੰ
ਅਕਾਲੀਆਂ ਨੇ, ਭਾਜਪਾ ਨੇ ਮਨਾ ਕਰਤਾ ਅਕਾਲੀ ਦਲ ਨੇ ਨਾਲ ਗੱਠਜੋੜ ਤੋਂ। ਸੋ ਹੁਣ ਇਹਨਾਂ ਨੂੰ ਕਾਹਲ ਹੈ ਕਿ ਅਸੀਂ ਆਪਣੇ ਵੀ ਤੇਰਾਂ ਉਮੀਦਵਾਰ ਉਤਾਰੀਏ, ਚੋਣ ਪ੍ਰਚਾਰ ਸ਼ੁਰੂ ਕਰੀਏ।
ਜੀ
ਸੋ ਅੱਜ ਮੰਥਨ ਹੋਇਆ, ਬਹੁਤ ਜਲਦ ਤੁਹਾਨੂੰ ਲਿਸਟ ਵੀ ਜਾਰੀ ਹੋ ਜਾਏਗੀ।
ਜੀ
ਹੁਣ ਇੱਥੋਂ ਨਾਮ ਜਾਣਗੇ, ਇੱਕ ਇੱਕ ਸੀਟ ਤੋਂ ਦੋ ਦੋ ਤਿੰਨ ਤਿੰਨ ਦੇ ਨਾਮ ਜਾਣਗੇ ਕਿ ਆ ਵੀ ਸਾਨੂੰ ਲੱਗਦਾ, ਆ ਵੀ ਸਾਨੂੰ ਲੱਗਦਾ, ਆ ਵੀ ਸਾਨੂੰ ਲੱਗਦਾ, ਇਹਨੂੰ ਇਹਨੂੰ ਅਸੀਂ ਲਾ ਸਕਦੇ ਹਾਂ।
ਜੀ, ਬਿਲਕੁਲ
ਫਿਰ ਆਖਰੀ ਫੈਸਲਾ ਹਾਈ ਕਮਾਂਡ ਲਏਗਾ।
ਜੀ। ਸੋ ਬਹੁਤ ਬਹੁਤ ਧੰਨਵਾਦ ਤਮਾਮ ਜਾਣਕਾਰੀ ਦੇ ਲਈ।
ਧੰਨਵਾਦ ਜੀ,
ਸੋ ਕਾਂਗਰਸ ਦੇ ਵੱਲੋਂ ਜਿਹੜੀ ਮੰਥਨ ਮੀਟਿੰਗ ਕੀਤੀ ਜਾ ਰਹੀ ਹੈ, ਉਹਦੇ ਸਿੱਟੇ ਨਿਕਲਣਗੇ ਕਿਸ ਤਰੀਕੇ ਦੇ, ਇਹਦੇ ਉੱਤੇ ਸਭ ਦੀਆਂ ਨਜ਼ਰਾਂ ਬਣੀਆਂ ਹੋਈਆਂ ਨੇ। ਪਰ ਵਿਵੇਕ ਜੀ ਨੇ ਦੱਸ ਦਿੱਤਾ ਹੈ ਕਿ ਇਹਦੇ ਕਿਸ ਤਰੀਕੇ ਦੇ ਆਊਟਕਮ ਹੋ ਸਕਦਾ ਹੈ, ਕਿਸ ਤਰੀਕੇ ਦੀ ਐਕਸਪੈਕਟੇਸ਼ਨ ਆਪਾਂ ਇਸ ਮੰਥਨ ਮੀਟਿੰਗ ਤੋਂ ਲਗਾ ਸਕਦੇ ਹਾਂ। ਸੋ ਸਾਡੀ ਅੱਜ ਦੀ ਖਾਸ ਪੇਸ਼ਕਸ਼ ਦੇ ਵਿੱਚ ਸਿਰਫ ਇੰਨਾ ਹੀ। ਸਾਨੂੰ ਦਿਓ ਇਜਾਜ਼ਤ, ਤੁਸੀਂ ਵੇਖਦੇ ਰਹੋ Sky News Punjab. ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ।